ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫ਼ਤਹਿਗੜ੍ਹ ਸਭਰਾ, ਸਰਦਾਰ ਪਿਆਰਾ ਸਿੰਘ ਚੇਅਰਮੈਨ ਉਹਨਾਂ ਦੇ ਦੋਸਤੋ ਘਰੇ ਆਏ ਆ। ਤੇ ਵੀਰ ਗੁਰਕੀਰਤ ਆਪਣੇ ਨਾਲ ਹੋਊਗਾ ਦੋਸਤੋ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲਵਾਂਗੇ। ਨਾਲ ਦੀ ਨਾਲ ਹੀ ਇੱਕ ਦੋਸਤੋ ਸ਼ੌਂਕੀਆ ਤੌਰ ਤੇ ਕਾਫੀ ਸ਼ੌਂਕ ਆ ਵੱਡੇ ਪੱਧਰ ਤੇ, ਜੇਕਰ ਪਿੰਡ ਸਭਰਾ ਦੀ ਗੱਲ ਕਰੀਏ, ਚਾਹੇ ਵੱਡੇ ਸਭਰਾ ਦੀ ਗੱਲ ਕਰ ਲਈਏ, ਚਾਹੇ ਫ਼ਤਹਿਗੜ੍ਹ ਸਭਰਾ ਦੀ ਗੱਲ ਕਰ ਲਈਏ, ਇਸ ਪਿੰਡਾਂ ਦੇ ਵਿੱਚ ਦੋਸਤੋ ਮਾਲ niliravi ਦਾ ਆਪਾਂ ਪਹਿਲਾਂ ਵੀ ਬਹੁਤ ਵਾਰੀ ਨੋਟ ਕਰਾਉਂਦੇ ਰਹੇ ਹਾਂ ਵੀਰਾਂ ਨੂੰ। ਸੋ ਚੰਗਾ ਚੰਗਾ ਟੌਪ ਟੌਪ ਦਾ ਮਾਲ, ਪਾਕਿਸਤਾਨੀ ਬਲੱਡ ਲਾਈਨ ਦੇ ਪਸ਼ੂ ਅੱਜ ਵੀ ਮੌਜੂਦ ਆ। ਤੇ ਇੱਕ ਡਾਇਮੰਡ ਬੁੱਲ ਦਾ ਝੋਟਾ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਬੜਾ ਸ਼ੌਂਕ ਨਾਲ ਵੀਰ ਉਹਨਾਂ ਨੇ ਰੱਖਿਆ ਘਰੇ, ਠੀਕ ਹੈ ਜੀ। ਡਾਇਰੈਕਟ ਕ੍ਰੋਸਿੰਗ ਦਾ ਇਹ ਬੱਚਾ ਹੈ ਡਾਇਮੰਡ ਬੁੱਲ ਦਾ। ਤੇ ਬਾਕੀ ਪੂਰੀ ਡਿਟੇਲ ਆਪਾਂ ਵੀਰ ਗੁਰਕੀਰਤ ਹੁਣਾਂ ਤੋਂ ਲੈ ਲਾਂਗੇ ਵੀ ਇਹ ਕਿੰਨੀ ਕੁ ਉਮਰ ਦਾ ਸਾਹਣ ਇਹਨਾਂ ਦੇ ਕੋਲ। ਤੇ ਇਹਨਾਂ ਤੋਂ ਜਿਹੜੇ ਦੋਸਤੋ ਅੱਗੇ ਨਵੀਂ ਜਨਰੇਸ਼ਨ ਆਈ ਹੈ, ਇਸ ਸਾਹਣ ਤੋਂ ਜਿਹੜੇ ਅੱਗੇ ਬੱਚੇ ਆਏ ਆ, ਠੀਕ ਹੈ ਜੀ, ਉਹ ਵੀ ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦੇ ਵਿੱਚ ਆ, ਨਿਸ਼ਾਨੀਆਂ ਦੇ ਵਿੱਚ ਆ, ਮਾਰਕਿੰਗ ਬੜੀ ਲਾਜਵਾਬ ਆ। ਸੋ ਟੇਢੇ ਕੱਟ ਦੇ ਵਿੱਚ ਜਿੱਦਾਂ ਇੱਕ ਪਾਕਿਸਤਾਨੀ ਆਪਾਂ ਗੱਲ ਕਰਦੇ ਵੀ ਪਾਕਿਸਤਾਨ ਦੇ ਵਿੱਚ ਪਸ਼ੂ ਦੇਖਦੇ ਆ, ਮੱਥੇ ਬੱਲ, ਬਿੱਲੀ ਮਣਕੀ ਅੱਖ, ਮਗਰਲੇ ਖੁਰ ਧੁੱਪੇ, ਨੀਲੀ ਦੀਆਂ ਮੱਝਾਂ ਝੋਟੀਆਂ, ਉਹ ਵੀ ਤੁਹਾਨੂੰ ਜਿਹੜੀਆਂ ਆਪਾਂ ਪ੍ਰੋਪਰ ਦਿਖਾ ਰਹੇ ਹਾਂ ਨਾਲ ਦੀ ਨਾਲ, ਠੀਕ ਹੈ ਜੀ। ਤੇ ਬਾਕੀ ਸ਼ੌਂਕ ਕਾਫੀ ਲੰਬੇ ਸਮੇਂ ਤੋਂ ਵੀਰ ਹੋਣਾਂ ਨੂੰ ਆ ਵੱਡੇ ਪੱਧਰ ਤੇ। ਤੇ ਨਾਲ ਦੀ ਨਾਲ ਤੁਸੀਂ ਵਛੇਰੀਆਂ ਵੀ ਦੇਖੋਗੇ, ਠੀਕ ਹੈ ਜੀ, ਵਛੇਰੀਆਂ ਕਾਲੇ ਕਾਂਟੇ ਦੀਆਂ ਤੇ ਹੋਰ ਚੰਗੇ ਚੰਗੇ ਦੋਸਤੋ ਸਿਰੀ ਦੇ ਵਿੱਚ ਬੱਚੇ, ਠੀਕ ਹੈ ਜੀ, ਵਛੇਰੀਆਂ ਵਛੇਰੇ ਵੀਰ ਹੋਣਾਂ ਦੇ ਕੋਲ ਇਸ ਫਾਰਮ ਤੇ ਅਵੇਲੇਬਲ ਨੇ। ਅੱਜ ਦੀ ਜਿਹੜੀ ਦੋਸਤੋ ਵੀਡੀਓ ਖਾਸ ਤੌਰ ਤੇ ਰਹਿਣ ਵਾਲੀ ਹੈ, ਨਾਲ ਦੀ ਨਾਲ ਤੁਹਾਨੂੰ ਆਪਾਂ ਫਾਰਮ ਵੀਰ ਦਾ ਦਿਖਾ ਦਿੱਤਾ ਜਾਂ ਦਿਖਾਵਾਂਗੇ। ਇੱਕ ਝੋਟੀ ਸੇਲ ਕਰਦਾ ਵੀਰ, ਠੀਕ ਹੈ ਜੀ, ਦੂਜਾ ਸੂਆ ਝੋਟੀ ਸੂਈ ਆ, ਸੋ ਨੀਲੀ ਪਾਖਾ ਝੋਟੀ ਦਾ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਆਪਾਂ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ 12 ਦਸੰਬਰ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਤੇ ਪਸ਼ੂ ਬਹੁਤ ਖੂਬਸੂਰਤ ਆ, ਚੰਗੇ ਆ, ਵੈਸੇ ਦਿਲ ਖੁਸ਼ ਹੋ ਜਾਂਦਾ ਜਦੋਂ ਆਪਾਂ niliravi ਦੇ ਨੀਲੀ ਦੇ ਪਸ਼ੂ ਦੇਖਦੇ ਆ, ਠੀਕ ਆ ਜੀ। ਇਸੇ ਤਰ੍ਹਾਂ ਫਾਰਮਾਂ ਦੇ ਵਿੱਚ ਅੱਜ ਵੀ ਬਿਲਕੁਲ ਮੇਨਟੇਨ ਆ, ਬਰਕਰਾਰ ਆ, ਚੰਗੀ ਸੰਭਾਲ ਵੀਰ ਹੋਣੀ ਕਰਦੇ ਆਏ ਆ।
ਓਏ ਆ ਬੰਦ ਕਰ ਦੇ ਯਾਰ 5 ਮਿੰਟ।
ਤੇ ਨੀਲੀ ਦਾ ਬੁੱਲ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਵਾਂਗੇ, ਇਹਦੇ ਤੋਂ ਆਏ ਬੱਚੇ ਵੀ ਨਾਲ ਦੀ ਨਾਲ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬੱਚੇ ਬਹੁਤ ਟੌਪ ਟੌਪ ਤੇ ਪਾਉਂਦਾ, ਜਿੱਦਾਂ ਆਪਾਂ ਪਹਿਲਾਂ ਵੀ ਬੜੀ ਵਾਰ ਜ਼ਿਕਰ ਕੀਤਾ ਵੀ ਡਾਇਮੰਡ ਖੁਦ ਬਹੁਤ ਸੋਹਣੇ ਬੱਚੇ ਪਾਉਂਦਾ ਆਇਆ ਸ਼ੁਰੂ ਤੋਂ ਹੀ।
ਰਾਹੁਲ,
ਤੇ ਚੰਗੀਆਂ ਝੋਟੀਆਂ ਵੀ ਮਿਲਕ ਦੇ ਵਿੱਚ ਚੱਲ ਰਹੀਆਂ ਨੇ ਡਾਇਮੰਡ ਸਾਹਣ ਦੀਆਂ। ਤੇ ਬਾਕੀ ਸਾਰੇ ਵੀਰ ਜਾਣੂ ਆ ਡਾਇਮੰਡ ਬੁੱਲ ਤੋਂ ਵੀ, ਠੀਕ ਹੈ ਜੀ, ਆਪਣੇ ਹਰੀਕੇ ਪੱਤਨ ਡਾਕਟਰ ਸੁਖਵਿੰਦਰ ਸਿੰਘ ਉਹਨਾਂ ਦੇ ਕੋਲ, ਤੇ ਉਹਦੀ ਬਿਲਕੁਲ ਡਾਇਰੈਕਟ ਕ੍ਰੋਸਿੰਗ ਦਾ ਜਿਹੜਾ ਮਾਲੀ ਆ ਤੁਸੀਂ ਦੇਖ ਸਕਦੇ ਜੇ, ਇਹ ਵੀਰ ਉਹਨਾਂ ਦੇ ਕੋਲ ਵੀ ਅਵੇਲੇਬਲ ਆ।
ਰਾਹੁਲ ਓਏ, ਆ ਕੱਟੀਆਂ ਅੰਦਰ ਕਰ ਦੇ,
ਤੇ ਬਾਕੀ ਦੋਸਤੋ ਇਹ ਤਾਂ ਨਾ ਨਾਟ ਫੋਰ ਸੇਲ ਆ, ਠੀਕ ਹੈ ਜੀ, ਨਾਟ ਫੋਰ ਸੇਲ ਆ। ਤੇ ਨਾਲ ਦੀ ਨਾਲ ਇਹ ਵੀ ਦੱਸਣਾ ਜ਼ਰੂਰੀ ਹੈ ਵੀ ਜਾਂ ਕ੍ਰਾਸ ਜਾਂ ਜੰਪ ਵਾਸਤੇ ਫਿਰ ਜਿਹੜੀ ਫੈਸਿਲਿਟੀ ਆ ਉਹ ਵੀ ਨਾਟ ਅਵੇਲੇਬਲ ਆ, ਠੀਕ ਹੈ ਜੀ।
ਆ ਖੋਲ ਕੇ ਪੁੱਤ ਅੰਦਰ ਕਰ।
ਤੇ ਬਾਕੀ ਇੱਕ ਸ਼ੌਂਕੀਆ ਤੌਰ ਤੇ ਵੀਰ ਨੇ ਰੱਖਿਆ, ਇੱਕ ਘਰ ਦੀ ਬਰੀਡਿੰਗ ਕਰਦੇ ਨੇ, ਠੀਕ ਹੈ ਜੀ। ਗੱਲਬਾਤ ਆਪਾਂ ਕਰ ਲਾਂਗੇ ਵੀਰ ਗੁਰਕੀਰਤ ਉਹਨਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਕੀਰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਜੀ? ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਸਿਹਤਾਂ ਸੁਣਾਓ, ਠੀਕ ਠਾਕ ਹੋ?
ਵਧੀਆ ਵਧੀਆ, ਚੜ੍ਹਦੀ ਕਲਾ, ਠੀਕ ਠਾਕ ਜੀ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰ ਜੀ। ਤੇ ਅੱਛਾ ਵੀਰ ਗੁਰਕੀਰਤ ਜੀ, ਤੁਸੀਂ ਦੱਸ ਰਹੇ ਸੀਗੇ ਵੀ ਇੱਕ ਤੁਸੀਂ ਸਟੱਡੀ ਕੰਪਲੀਟ ਕਰਨ ਤੋਂ ਬਾਅਦ ਥੋੜਾ ਜਿਹਾ ਜ਼ਿਆਦਾ ਧਿਆਨ ਕਰ ਦਿੱਤਾ ਸੀ। ਮਾਲ ਵੈਸੇ ਤੁਹਾਡੇ ਕੋਲ ਸਟਾਰਟਿੰਗ ਤੋਂ ਮੁੱਢ ਤੋਂ ਰੱਖਿਆ ਸੀ niliravi ਦਾ।
ਹਾਂਜੀ ਹਾਂਜੀ ਹਾਂਜੀ,
ਇਸੇ ਤਰ੍ਹਾਂ ਮੱਝਾਂ ਝੋਟੀਆਂ ਸਟਾਰਟਿੰਗ ਤੋਂ ਦੇਖਦੇ ਆ ਰਹੇ ਹਾਂ ਆਪਾਂ ਆਪਦੇ ਫਾਰਮ ਤੇ ਘਰੇ ਰੱਖੀਆਂ ਸ਼ੁਰੂ ਤੋਂ ਜੀ।
ਬਿਲਕੁਲ ਬਿਲਕੁਲ। ਇਹ ਪੁਰਾਣੇ ਆ, ਜਿਹੜਾ ਪੁਰਾਣਾ niliravi ਦਾ ਰਵਾ ਆਪਣੇ ਕੋਲੇ ਆ, ਜਿਹੜਾ ਇਹ ਪੁਰਾਣੀ ਪਾਕਿਸਤਾਨੀ ਬਲੱਡ ਲਾਈਨ ਆ।
ਹਾਂਜੀ
ਇਹ ਪਹਿਲਾਂ ਦਰਿਆ ਦਰਿਊ, ਜਿਵੇਂ ਤੁਹਾਨੂੰ ਪਤਾ ਆਪਣਾ ਏਰੀਆ ਦਰਿਆ ਵਾਲਾ ਸਾਰਾ, ਪਹਿਲਾਂ ਤਾਂ ਬਾਹਰ ਲੈ ਕੇ ਜਾਂਦੇ ਹੁੰਦੇ ਸੀ।
ਹਾਂਜੀ,
ਹੁਣ ਤੁਹਾਨੂੰ ਪਤਾ ਸਮਾਂ ਹੀ ਥੋੜਾ ਜਿਹੜਾ ਰਹਿ ਗਿਆ, ਉਹਦਾ ਕਰਕੇ ਬਾਹਰ ਤਾਂ ਲੈ ਕੇ ਨਹੀਂ ਜਾਈਆਂ ਜਾਂਦੀਆਂ ਇਹ ਦਰਿਆ ਤੇ।
ਆ ਬਿਲਕੁਲ,
ਹੁਣ ਘਰੇ ਹੀ ਇਹਨਾਂ ਦਾ ਧਿਆਨ ਰੱਖਿਆ ਵਾ, ਜਿਵੇਂ ਨਹਾਉਣ ਵਾਸਤੇ ਬਣਾਇਆ ਵਾ ਵੱਖਰਾ ਇਹਨਾਂ ਦਾ ਗਰਮੀਆਂ ਦੇ ਵਿੱਚ।
ਆ ਬਿਲਕੁਲ ਜੀ, ਆ ਬਿਲਕੁਲ।
ਹਾਂ, ਇਹ ਗਰਮੀਆਂ 'ਚ ਕੰਮ ਦੇ ਜਾਂਦਾ, ਮੋਟਰ ਜਿਹੜੀ ਵਿੱਚੇ ਪਾਣੀ ਥੱਲੇ ਜ਼ਮੀਨ ਨੂੰ ਚਲੇ ਜਾਂਦਾ, ਪਾਣੀ ਦਾ ਨਿਕਾਸ ਵੀ ਜਿਹੜਾ ਪੂਰਾ ਯਾਨੀ ਕਿ ਵਧੀਆ ਇਹਦੇ 'ਚ।
ਸਹੀ ਹੈ ਜੀ, ਸਹੀ ਹੈ। ਤੇ
ਤੇ ਇਹ ਘਰ ਦੀ ਆਪਣੀ ਬਲੱਡ ਲਾਈਨ ਆ ਜਿਹੜੀ ਪੁਰਾਣੀ ਮਗਰਲਾ ਤੁਰੀ ਆਉਂਦੀ ਬਲੱਡ ਲਾਈਨ, ਪਾਕਿਸਤਾਨੀ ਬਲੱਡ ਲਾਈਨ ਤੁਰੀ ਆਉਂਦੀ ਨੀਲੀ ਦਾ ਵੀ।
ਜੀ
ਤੇ ਹੁਣ ਥੋੜਾ ਜਿਹਾ ਤੁਹਾਨੂੰ ਪਤਾ ਜਦੋਂ ਆਪ ਆਣ ਕੇ ਧਿਆਨ ਥੋੜਾ ਜਿਹਾ ਵਧਾਇਆ ਇਹਦੇ ਵੱਲ।
ਹਾਂਜੀ,
ਬਾਕੀ ਤੁਹਾਨੂੰ ਪਤਾ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਕੋਈ ਡੰਗਰਾਂ ਦਾ ਕਰੇਜ ਵੀ ਥੋੜਾ ਜ਼ਿਆਦਾ ਵੱਧ ਗਿਆ।
ਬਿਲਕੁਲ ਜੀ,
ਜਿਹੜੀ ਜਨਰੇਸ਼ਨ ਆ ਹੋਣ ਵਾਲੇ ਜਿਹੜੇ ਵੀ ਮੁੰਡੇ ਸਾਰੇ ਉਹ ਆਂਦੇ ਆ ਵੀ ਘੋੜੀਆਂ ਵੱਲ ਧਿਆਨ ਚਲੇ ਗਿਆ, ਮੱਝਾਂ ਵੱਲ ਧਿਆਨ ਚਲੇ ਗਿਆ ਜਿਵੇਂ।
ਸਹੀ ਹੈ ਜੀ, ਬਿਲਕੁਲ ਜੀ। ਪਹਿਲਾਂ ਪਹਿਲ ਵੀਰ ਗੁਰਕੀਰਤ ਇੱਕ ਗੱਲ ਹੁੰਦੀ ਸੀ ਵੀ ਇਹ ਮਤਲਬ ਕਿ ਯਾਰ ਪੈਰ ਮਧਾਉਣ ਵਾਲਾ ਤਾਂ ਇੱਕ ਰੂੜੀ ਜਾਂ ਗੋਹਾ ਹੀ ਬਚਦਾ ਇਹਦੇ ਚੋਂ, ਪਰ ਅੱਜ ਕੋਈ ਬੰਦਾ ਮੁਨਾਫਾ ਲੈਣ ਵਾਲਾ ਹੋਵੇ ਤੇ ਮੁਨਾਫਾ ਚੰਗਾ ਵੀ ਕਮਾ ਰਿਹਾ, ਚਾਹੇ ਉਹ ਸੇਲ ਕਰਕੇ ਆ, ਚਾਹੇ ਉਹ ਦੁੱਧ ਉਤਪਾਦਨ ਕਰਕੇ ਆ ਜਾਂ ਦੁੱਧ ਪ੍ਰੋਡਿਊਸ ਕਰਕੇ ਜਾਂ ਵੇਚਣ ਤੇ ਗੱਲ ਆਪਾਂ ਲੈ ਆਈਏ ਤੇ।
ਨਹੀਂ ਨਹੀਂ, ਬਿਲਕੁਲ, ਉਹ ਤਾਂ ਜਿਵੇਂ ਐਵੇਂ ਗੱਲਾਂ ਬਣੀਆਂ ਜੀ, ਜੋ ਮਰਜ਼ੀ ਜਿਹਨੇ ਰੱਖਣੀਆਂ ਨਹੀਂ ਉਹਨੂੰ ਕਈ ਗੱਲਾਂ ਆਉਣੀਆਂ ਵਾ।
ਹਾਂਜੀ,
ਹੁਣ ਇਹ ਆ ਵੀ ਪਹਿਲੀ ਗੱਲ ਤਾਂ ਇਹ ਆ ਵੀ ਘਰ ਦਾ ਦੁੱਧ ਹੀ ਨਹੀਂ ਚੰਗਾ ਮਿਲਦਾ ਆਪਾਂ ਨੂੰ ਪੀਣ ਵਾਸਤੇ।
ਆ ਬਿਲਕੁਲ ਰਾਈਟ
ਤੇ ਬਾਕੀ ਦੂਜੀ ਗੱਲ ਇਹ ਆ ਵੀ ਨਾਲ ਨਾਲ ਇਹਦੀ ਕਮਾਈ ਵੀ ਆ। ਬਾਕੀ ਬਰੀਡਿੰਗ ਆ, ਜਿੰਨੀ ਬਰੀਡਿੰਗ ਤੇ ਆਪਾਂ ਕੰਮ ਕਰਾਂਗੇ, ਜਿੰਨਾ ਵਧੀਆ ਕੰਮ ਕਰਾਂਗੇ ਤੇ ਉਨੀ ਜ਼ਿਆਦਾ ਆਮਦਨ ਆ ਇਹਦੇ 'ਚ।
ਜੀ, ਬਿਲਕੁਲ ਜੀ, ਬਿਲਕੁਲ
ਤੁਹਾਨੂੰ ਪਤਾ ਬਰੀਡਿੰਗ ਦੇ ਨਾਲ ਹੀ ਦੁੱਧ ਦੇਣਾ ਪਸ਼ੂ ਨੇ, ਤੇ ਬਰੀਡਿੰਗ ਦੇ ਨਾਲ ਹੀ ਸਾਰੀ ਗੱਲਬਾਤ, ਬਰੀਡਿੰਗ ਦੇ ਨਾਲ ਹੀ ਗਾਂ ਪਸ਼ੂ ਦਾ ਰੇਟ ਲੱਗਣਾ ਵਾ।
ਸਹੀ ਹੈ ਜੀ।
ਤੇ ਜੇ ਆਪਾਂ ਆਖਾਂਗੇ ਫਿਰ ਉਹ ਜਿਵੇਂ ਹੁਣ ਤੁਸੀਂ ਆਖੀ ਗੱਲ ਗੋਹਾ ਮਧਾਉਣ ਵਾਲੀ, ਉਹ ਤਾਂ ਫਿਰ ਜਿਹੋ ਜਿਹਾ ਜਾਨਵਰ ਨੂੰ ਆਪਾਂ ਸਾਂਭਾਂਗੇ ਕਰਾਂਗੇ, ਜੇ ਬਰੀਡਿੰਗ ਹੀ ਨਾ ਕਰਾਂਗੇ ਤੇ ਫਿਰ ਤਾਂ ਗੋਹਾ ਹੀ ਮਿੱਧਣਾ ਫਿਰ ਤਾਂ।
ਸਹੀ ਹੈ, ਸਹੀ ਹੈ ਜੀ, ਸਹੀ ਹੈ। ਅੱਛਾ ਵੀਰ, ਇੱਕ ਇਹ ਵੀ ਗੱਲ ਦੱਸ ਦਈਏ, ਜਿਹੜਾ ਆਪਣੇ ਕੋਲ ਡਾਇਰੈਕਟ ਕ੍ਰੋਸਿੰਗ ਦਾ ਸਾਹਣ ਆ ਡਾਇਮੰਡ ਬੁੱਲ ਦਾ, ਫਾਦਰ ਪੱਖ ਤੋਂ ਡਾਇਮੰਡ ਬੁੱਲ ਦਾ ਹੈ ਤੇ ਮਦਰ ਪੱਖ ਤੋਂ, ਮਦਰ ਵੀ ਇਹਦੀ ਦੱਸ ਦਈਏ ਵੀ ਮਦਰ ਕਿੰਨੇ ਮਿਲਕ ਵਾਲੀ ਹੈ ਆਪਣੀ ਦੇਖੀ ਅੱਖੀ ਦੇਖੀ ਹੈ ਜਾਂ ਹੈਗੀ ਆਪਣੇ ਕੋਲ
ਹਾਂਜੀ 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 ਹਾਂਜੀ। ਇਹਦੀ ਤੇ ਇਹ ਉਹਨਾਂ ਦੇ ਘਰੇ ਹੀ ਮੱਝ ਆ ਜੀ, ਪਾਕਿਸਤਾਨੀ ਬਲੱਡ ਲਾਈਨ ਦੀ ਮੱਝ ਆ।
ਜੀ। ਠੀਕ ਹੈ ਜੀ,
ਤੇ 21-22 ਲੀਟਰ ਮੱਝ ਦੇ ਥੱਲੇ ਜਿਹੜਾ ਦੁੱਧ ਅੱਜ ਵੀ ਹੈਗਾ।
ਠੀਕ ਹੈ ਜੀ,
ਵੀ ਆਪਣੇ ਏਰੀਏ 'ਚ ਵੀ ਇਦਾਂ ਦੀ ਮੱਝ ਨਹੀਂ ਹੈਗੀ, ਜਿਨ੍ਹਾਂ ਨੇ ਵੇਖੀ ਉਹਨਾਂ ਨੂੰ ਤਾਂ ਪਤਾ, ਜਿਵੇਂ ਡਾਕਟਰ ਸੁਖਵਿੰਦਰ ਸਿੰਘ ਹਰੀਕੇ ਵਾਲੇ, ਉਹਨਾਂ ਨੇ ਤਾਂ ਵੇਖੀ ਮੱਝ, ਉਹਨਾਂ ਨੂੰ ਤਾਂ ਪਤਾ।
ਆ ਬਿਲਕੁਲ ਜੀ,
ਜਿਹੜੇ ਚੰਗੇ ਬੰਦੇ ਬਰੀਡਿੰਗ ਦੇ ਵਿੱਚ ਧਿਆਨ ਰੱਖਦੇ ਉਹਨਾਂ ਨੇ ਮੱਝ ਵੇਖੀ ਆ ਇਹਦੀ ਮਾਂ, ਤੇ ਉਹ ਚੰਗੇ ਦੁੱਧ ਵਾਲੀ 21-22 ਲੀਟਰ ਦੁੱਧ ਵਾਲੀ ਮੱਝ ਆ ਤੇ ਚੰਗੀ ਕੱਦ ਕਾਠੀ ਦੀ।
ਹੂੰ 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 ਜੀ,
ਇਹ ਆਪਣੇ ਇੱਕ ਤਾਂ ਜਿਵੇਂ ਹੁਣ ਤੁਹਾਨੂੰ ਪਤਾ ਅੱਜ ਕੱਲ ਸੀਮਨ ਚੱਲਦੇ ਆ ਜ਼ਿਆਦੇ, ਸੀਮਨ ਦਾ ਨਹੀਂਗਾ ਇਹ, ਸਿੱਧਾ ਡਾਇਰੈਕਟ ਆਪਣਾ ਕ੍ਰੋਸਿੰਗ ਦਾ ਬੁੱਲ ਆ ਇਹ।
ਆਹ ਬਿਲਕੁਲ ਜੀ। ਵੀ ਅੱਜ ਤੋਂ ਕੁਝ ਸਮਾਂ ਪਹਿਲਾਂ ਡਾਕਟਰ ਸਾਹਿਬ ਉਹਨਾਂ ਨੇ ਅਸੀਂ ਵੀ ਜਾਣਦੇ ਆ ਵੀ ਉਦੋਂ ਡਾਇਰੈਕਟ ਛੱਡਿਆ ਹੋਇਆ ਸੀਗਾ ਮੱਝਾਂ ਦੇ ਉੱਪਰ, ਬਾਅਦ ਵਿੱਚ ਉਹ
ਹਾਂਜੀ ਹਾਂਜੀ। ਬਸ ਉਹ ਜਦੋਂ ਪਹਿਲੀਆਂ ਪਹਿਲੀਆਂ ਜਦੋਂ ਕ੍ਰੋਸਿੰਗ ਹੋਈਆਂ ਮੱਝਾਂ ਤੇ ਉਹ ਆਪਾਂ ਨਾ ਉਦੋਂ ਦਾ ਇਹ ਉਹਨਾਂ ਦਾ ਰਿਜ਼ਲਟ ਆਏ।
ਹਾਂਜੀ ਹਾਂਜੀ, ਬਾਕੀ ਉਹਨਾਂ ਦੀ ਉਸ ਤੋਂ ਬਾਅਦ ਟੈਸਟਿੰਗ ਹੋਈ, ਟੈਸਟਿੰਗ ਤੋਂ ਬਾਅਦ ਉਹਨਾਂ ਨੇ ਫਿਰ ਰੂਟੀਨ ਬਣਾ ਲਈ ਵੀ ਇੱਕ ਸੀਮਨ ਤਿਆਰ ਕਰਵਾਏ ਜਾਣ, ਤੇ ਬਾਅਦ ਵਿੱਚ ਉਹ ਸੀਮਨ ਚੱਲਦੇ ਆਏ ਆ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਉਹਨਾਂ ਨੇ ਛੱਡਿਆ ਨੀਗਾ ਮਾਲੀ।
ਹਾਂਜੀ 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 ਹਾਂਜੀ।
ਤੇ ਇਹ ਡਾਇਰੈਕਟ ਕ੍ਰੋਸਿੰਗ ਦਾ ਉਮਰ ਇਹਦੀ ਕਿੰਨੀ ਕੁ? ਜਵਾਨ ਹੋ ਗਿਆ, 5 ਸਾਲ ਦਾ ਹੋ ਗਿਆ ਕਿ ਜ਼ਿਆਦਾ ਹੋ ਗਿਆ?
ਇਹਦੀ ਉਮਰ 4 ਦੰਦ ਆ ਜੀ ਇਹ।
ਚੌਗਾ, ਤਕਰੀਬਨ ਕੋਈ 4 ਸਾਲ, 3.5 4 ਸਾਲ ਦਾ ਮਾਲੀ ਹੈ।
ਹਾਂਜੀ, ਚੌਗਾ ਵਾ। ਹਾਂ, 4 4.5 4.5 ਸਾਲ ਦਾ ਮੰਨ ਲਈਏ, 4 ਸਾਲਾਂ ਦਾ ਹੈਗਾ।
ਅੱਛਾ, ਇਹਦੇ ਤੋਂ ਬੱਚੇ ਆਪਣੇ ਕੋਲ ਜਿਹੜੇ ਵੀਰ ਆਏ, ਉਹ ਵੀ ਆਪਾਂ ਨਾਲ ਦੀ ਨਾਲ ਹੀ ਦਿਖਾ ਰਹੇ ਆ ਵੀਰਾਂ ਨੂੰ। ਬੱਚੇ ਵੀ ਚੰਗੇ ਆਏ ਆ, ਕੱਟੀਆਂ ਕੁੱਟੀਆਂ ਬਹੁਤ ਸੋਹਣੀਆਂ ਨੇ ਇਹਦੀਆਂ।
ਉਹ ਬੱਚੇ, ਹਾਂਜੀ, ਬੱਚੇ ਆਵੇ ਇੱਧਰ ਆ ਵੇਖ ਲਓ ਤੁਸੀਂ, ਆ ਜਿਹੜੇ ਇਸੇ ਦੇ ਹੀ ਆ ਰਿਜ਼ਲਟ।
ਹਾਂਜੀ, ਠੀਕ ਹੈ, ਇਹ ਇਸੇ ਦਾ ਰਿਜ਼ਲਟ ਹੀ ਆ।
ਬਾਕੀ ਤੁਹਾਨੂੰ ਮੈਂ ਉਹ ਫੋਟੋ ਵੀ ਦੇਊਂਗਾ, ਉਹਦੇ ਵਿੱਚ ਉਹ ਇੱਕ ਕੱਟੀ ਸੀਗੀ, ਉਹਦਾ ਬਾਹਲੀ ਚੰਗੀ, ਉਹ ਮਰ ਗਈ, ਉਹ ਐਕਸਪਾਇਰ ਹੋ ਗਈ।
ਇੱਕ ਤੁਸੀਂ ਦੱਸ ਰਹੇ ਸੀ ਬੱਚਾ ਸੀ, ਐਕਸਪਾਇਰ ਹੋ ਗਿਆ ਸੀਗਾ। ਠੀਕ ਹੈ, ਇਹ ਕੱਟੀਆਂ ਹੀ ਆ ਸਾਰੀਆਂ।
ਇਹ ਸਾਰੀਆਂ ਕੱਟੀਆਂ ਹੀ ਆ ਜੀ।
ਲਓ ਦੋਸਤੋ, ਤਿੰਨ ਨਗ ਜਿਹੜੇ ਕੱਟੀਆਂ ਨੇ, ਠੀਕ ਆ ਜੀ। ਬਾਕੀ ਮਾਰਕਿੰਗ ਤੁਸੀਂ ਵੇਖ ਸਕਦੇ ਜੇ। ਇੱਕ ਇਧਰਲੇ ਪਾਸੇ ਆ ਜਿਹੜੀ ਆਪਣੇ ਕੋਲ ਆਪਾਂ ਮੱਥੇ 'ਚ ਫੁੱਲ ਹੀ ਹੈ, ਜਿਹਦੀ ਮਦਰ ਦੇ ਵਿੱਚੋਂ ਇਹ ਆਈ ਹੈ ਨਾ।
ਮੱਥੇ ਫੁੱਲ ਆ, ਦੋ ਪੈਰ ਚਿੱਟੇ, ਮਗਰਲੇ ਅੱਖਾਂ ਨੀਲੀਆਂ ਜੀ।
ਹਾਂ, ਜਿਵੇਂ ਇੱਕ ਆਪਾਂ ਪਾਕਿਸਤਾਨੀ ਟੱਚ ਆ ਵੀ ਭੁਲੇਖਾ ਪਾਉਂਦੀਆਂ, ਜਿਵੇਂ ਉਧਰਲੇ ਬੰਨੇ ਆਪਾਂ ਮਾਲ ਕਵਰ ਕਰਦੇ ਪਏ, ਉਧਰ ਦਿਖਾ ਰਹੇ ਆ।
ਹਾਂਜੀ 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 ਹਾਂਜੀ।
ਲਓ ਦੋਸਤੋ, ਇਹ ਬੱਚੇ ਨੇ ਜਿਹੜੇ ਇਸ ਮਾਲੀ ਦਾ ਰਿਜ਼ਲਟ ਆ। ਤੇ ਹੋਰ ਵੀਰ ਗੁਰਕੀਰਤ, ਹੋਰ ਲਾਗੇ ਬੰਨੇ ਕੋਈ ਹੋਰ ਵੀ ਰਿਜ਼ਲਟ ਆਏ ਆ ਜਾਂ ਛੱਡਿਆ ਮਾਲੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਨਹੀਂ ਛੱਡਿਆ ਜੀ, ਬਿਲਕੁਲ।
ਇਹ
ਇਹ ਆਪਣੇ ਜਿਨ੍ਹਾਂ ਦੇ ਘਰੋਂ ਆਇਆ ਵਾ ਉਹਨਾਂ ਦੇ ਘਰੇ ਆ ਬੱਚੇ ਇਹਦੇ ਤੇ ਜਾਂ ਆਪਣੇ ਕੋਲੇ ਆ, ਹੋਰ ਨਾ ਇਹ ਛੱਡਿਆ ਹੀ ਆ ਕਿਤੇ ਤੇ ਨਾ ਤੁਹਾਨੂੰ ਦੱਸਿਆ ਹੀ, ਉਹ ਤਾਂ ਤੁਸੀਂ ਦੱਸ ਹੀ ਦਿੱਤਾ ਕਿ ਵੀ ਨਾ ਆਪਾਂ ਕ੍ਰੋਸਿੰਗ, ਨਾ ਜੀ, ਬਿਲਕੁਲ ਬਿਲਕੁਲ ਨਾ ਕੋਈ, ਆਪਾਂ ਘਰੇ ਘਰੇ ਬਰੀਡਿੰਗ ਵਾਸਤੇ ਇਹਨੂੰ ਆਪਾਂ ਵਰਤਾਂਗੇ ਆਪਦੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਫਿਊਚਰ ਪਲੈਨਿੰਗ, ਮਤਲਬ ਕੋਈ ਟੀਕੇ ਸੀਮਨ? ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਮਦਰ ਪੱਖ ਤੋਂ ਚੰਗੀ ਮਦਰ ਦਾ ਜਿਹੜਾ ਬੱਚਾ ਕੋਈ 21 ਕੋਈ ਸਮਥਿੰਗ ਉੱਪਰ ਗ੍ਰਾਮ ਦੇ ਵਿੱਚ ਉਹ ਮਦਰ ਦਾ ਜਿਹੜਾ ਦੋਸਤੋ ਦੁੱਧ ਕੈਲਕੂਲੇਟ ਆ, ਚਾਹੇ ਜਿੰਨੀ ਕੁ ਉਹਨੇ ਚਵਾਈ ਕਰਾਈ ਆ, ਉਹ ਪੂਰਾ ਰਿਕਾਰਡ ਆ ਇਸ ਮਾਲੀ ਦਾ। ਤੇ ਬਾਪ ਵਾਲੇ ਪੱਖ ਤੋਂ ਜਿਹੜਾ ਇਹ ਡਾਇਮੰਡ ਬੁੱਲ ਦਾ ਡਾਇਰੈਕਟ ਕ੍ਰੋਸਿੰਗ ਦਾ ਸਾਹਣ ਜਿਹੜਾ ਵੀਰ ਹੋਣਾਂ ਦੇ ਕੋਲੇ ਮੌਜੂਦ ਆ। ਸੋ ਨੀਲੀ ਅੰਗ ਦੇ ਵਿੱਚ ਨੀਲੀ touch, Pakistani blood line type ਜਿਹੜੇ ਦੋਸਤੋ ਵੀਰ ਦੇ ਕੋਲ ਅੱਜ ਵੀ ਪਸ਼ੂ ਜਿਹੜੇ ਇਸ ਫਾਰਮ ਤੇ ਮੌਜੂਦ ਆ। ਤੇ ਇੱਕ ਦੋਸਤੋ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਜਿਹੜੀ ਝੋਟੀ ਅੱਜ ਵੀਰ ਸੇਲ ਕਰਦਾ ਪਿਆ। ਠੀਕ ਹੈ ਜੀ, ਇਹ ਝੋਟੀ ਸੇਲ ਕਰਦੇ ਪਏ ਨੇ, ਤਾਜੀ ਸੱਜਰ ਸੂਈ ਆ। ਤੇ ਬਾਕੀ ਪਸ਼ੂ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਉਹ ਇੱਕ ਕੁਆਲਿਟੀ ਵਿਖਾਈ ਆ ਵੀਰ ਦੇ ਕੋਲ ਜਿਹੜੀ ਅੱਜ ਫਾਰਮ ਤੇ ਅਵੇਲੇਬਲ ਆ। ਜਿਹੜੀ ਝੋਟੀ ਅੱਜ ਫੋਰ ਸੇਲ ਆ, ਠੀਕ ਆ ਜੀ, ਉਹ ਆ ਤੁਹਾਨੂੰ ਆਪਾਂ ਸਾਹਮਣੇ ਦਿਖਾ ਰਹੇ ਆ। ਅੱਛਾ ਵੀਰ ਜੀ, ਇਹ ਝੋਟੀ ਮਤਲਬ ਕਿ ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਦੂਜੇ ਸੂਏ ਸੂਈ ਹੈ ਜੀ।
ਦੂਸਰਾ ਸੂਆ।
ਹਾਂਜੀ,
ਤੇ ਅੱਜ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਇਹ ਕੱਲ ਸੂਈ ਹੈ ਜੀ ਸੁਬਾਹ, ਟਾਈਮ ਹੋਣਾ 5-6 ਵਜੇ ਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਮਗਰ ਆ ਕੱਟਾ ਆ ਗਿਆ ਜੀ, ਇਹ ਆਪਣੇ ਇਸੇ ਸਾਣ ਦਾ।
ਹਾਂਜੀ ਹਾਂਜੀ, ਕੱਲ ਸੁਬਾਹ। ਇਹ ਕੱਟਾ ਵੀਰੇ ਇਸੇ ਬੁੱਲ ਦਾ, ਇਸੇ ਬੁੱਲ ਦਾ।
ਲਓ ਦੋਸਤੋ, ਇਸੇ ਸਾਣ ਦਾ ਬੱਚਾ ਆ ਗਿਆ, ਮਗਰ ਕੱਟਾ ਆਇਆ। ਤੇ ਬਾਕੀ ਮਾਰਕਿੰਗ ਤੁਸੀਂ ਚੈੱਕ ਕਰੋ। ਜੇਕਰ ਦੋਸਤੋ ਮਦਰ ਇਸ ਟਾਈਪ ਦੀ ਆ ਵੀ ਜਿਹਦੀ ਮਤਲਬ ਕਿ ਨਿਸ਼ਾਨੀਆਂ ਦੀ ਗੱਲ ਕਰੀਏ ਤੇ ਇੱਕ ਮੱਥੇ 'ਚ ਚੰਦ ਕਹਿ ਲਓ ਚਾਹੇ ਫੁੱਲ ਕਹਿ ਲਓ, ਤੇ ਅੱਖਾਂ ਦੇ ਵਿੱਚ ਜਵਾਬ ਆ, ਠੀਕ ਹੈ ਜੀ, ਵਾਈਟ ਅੱਖਾਂ ਤੇ ਨੀਲੀ ਟੱਚ ਆ, ਕਿਉਂਕਿ ਰਵਾ ਤੁਸੀਂ ਵੇਖ ਹੀ ਲਿਆ, ਠੀਕ ਆ ਜੀ। ਉਹਦੇ ਵਿੱਚੋਂ ਜਿਹੜੀ ਆ ਬੱਚੇ ਦੀ ਪੈਦਾਇਸ਼ ਹੋਈ ਆ, ਮਾਰਕਿੰਗ ਕਰੋ ਚੈੱਕ, ਠੀਕ ਆ ਜੀ। ਅਗਲੇ ਪੈਰ, ਮਗਰਲੇ ਪੈਰ ਹੀ ਇਹਦੇ ਵੀ
ਦੋ ਪੈਰ ਚਿੱਟੇ ਆ ਜੀ ਮਗਰਲੇ, ਤੇ ਮੱਥੇ ਫੁੱਲ ਆ ਤੇ ਅੱਖਾਂ ਬਿੱਲੀਆਂ ਜੀ।
ਅੱਖਾਂ ਬਿੱਲੀਆਂ ਆ ਗਈਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ, ਪੂਰੀ ਚੰਗੀ ਮਾਰੀ, ਠੋਡੀ ਤੇ ਆ ਥੋੜਾ ਜਿਹਾ ਜਵਾਬ ਆ।
ਆ ਠੋਡੀ ਤੇ ਆ ਗਿਆ ਨਿਸ਼ਾਨ, ਜਵਾਬ ਆ ਗਿਆ।
ਹਾਂਜੀ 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 ਹਾਂਜੀ।
ਇੱਧਰ ਵੀਰ ਜਿਹੜੀ ਇਹ ਝੋਟੀ ਅੱਜ ਕਿੰਨੇ ਡੰਗ ਦੀ ਚਵਾਈ ਹੋ ਗਈ ਇਹਦੀ?
ਇਹ ਵੀਰੇ ਤੀਜੇ ਡੰਗ ਚੋਲੀ ਅੱਜ ਸੁਬਾਹ ਜੀ।
ਸੁਬਾਹ ਚੋਲੀ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਤਕਰੀਬਨ ਬੌਲੀ ਦੀ ਗੱਲ ਕਰ ਲਈਏ, ਕਿੰਨਾ ਕੁ ਵੈਸੇ ਕਾਊਂਟ ਕੀਤਾ ਆਪਾਂ ਕੋਈ ਇਹਦਾ?
ਨਹੀਂ, ਬੌਲਾ ਕੋਈ ਕਾਊਂਟ ਨਹੀਂ ਕੀਤਾ ਇਹਦਾ।
ਠੀਕ ਹੈ ਜੀ। ਕੋਈ ਬੱਚੇ ਬੁੱਚੇ ਨੂੰ ਲਿਆ ਲਿਊ ਕੇ ਵੈਸੇ ਚਲੋ ਤਿੰਨ ਡੰਗ ਦੀ ਚਵਾਈ ਕੀਤੀ ਹੈ ਤੇ ਬੌਲੇ ਤੋਂ ਸਾਫ਼ ਹੀ ਹੋਈ ਹੈ ਜੀ।
ਹਾਂ, ਬੌਲੇ ਤੋਂ ਸਾਫ। ਪਿਛਲੇ ਸੂਏ ਆਪਾਂ ਦੁੱਧ ਇਹਦਾ ਦੱਸ ਸਕਦੇ ਹਾਂ ਵੀ ਪਿਛਲੇ ਸੂਏ ਨੇ 11 12 ਕੁ ਲੀਟਰ ਆਪਾਂ ਨੇ ਦੁੱਧ ਦਿੱਤਾ ਘਰੇ ਆ ਕੇ ਪਹਿਲਣ।
ਠੀਕ ਹੈ ਜੀ।
ਹਾਂਜੀ, ਇਹ ਖਰੀਦੀ ਹੈ ਜੀ ਮੱਝ ਆਪਾਂ।
ਇਹ ਮਤਲਬ ਵੀ ਆਪਣੇ ਹੋਮ ਬਰੀਡ ਨਹੀਂ, ਆਪਣੇ ਘਰ ਦੀ ਜੰਪਲ ਨਹੀਂ ਗੀ।
ਨਾ ਨਾ ਨਾ, ਇਹ ਘਰੇ ਨਹੀਂ ਬਰੀਡ ਹੋਈ, ਉਵੇਂ ਆਪਣੇ ਚੰਗੇ ਜਾਣੂ ਬੰਦੇ ਆ ਜਿੱਥੋਂ ਇਹ ਮਾਝੇ ਵਾਲੀ ਸਾਈਡ ਤੋਂ, ਬਾਰਡਰ ਸਾਈਡ ਤੋਂ ਆਈ ਮੱਝ ਇਹ।
ਹਾਂਜੀ। ਠੀਕ ਹੈ ਜੀ।
ਤੇ ਚੰਗੀ ਕਰਕੇ ਆਪਾਂ ਉਦੋਂ ਦੁੱਧ ਦੀ ਥੋੜੀ ਜਿਹੀ ਪ੍ਰੋਬਲਮ ਸੀ ਤੇ ਉਹਦਾ ਕਰਕੇ ਆਪਾਂ।
ਠੀਕ ਹੈ ਜੀ, ਠੀਕ ਹੈ। ਅੱਛਾ ਵੀਰ ਗੁਰਕੀਰਤ, ਇੱਕ ਇਹ ਵੀ ਦੱਸ ਦਈਏ, ਚਲੋ ਇਹ ਝੋਟੀ ਦੀ ਡਿਟੇਲ ਆਪਾਂ ਨਾਲੋਂ ਨਾਲ ਦੇ ਰਹੇ ਹਾਂ। ਹਾਈਐਸਟ ਮਿਲਕਿੰਗ ਵਾਲੀ ਆਪਣੇ ਕੋਲ ਮੱਝ ਕਿੰਨੀ ਰਹੀ ਹੈ ਤੇ ਅੱਜ ਕਿੰਨੀ ਆਪਣੇ ਕੋਲ ਜਿਹੜੀ ਮੌਜੂਦ ਆ, ਕਿੰਨਾ ਕੁ ਦੁੱਧ ਚੋਣ ਵਾਲੀ ਮੱਝ ਹੈਗੀ ਆਪਣੇ ਘਰੇ?
ਹਾਈਐਸਟ ਮਿਲਕਿੰਗ ਦੀ ਵੀਰ ਜੇ ਗੱਲ ਕਰੀਏ ਤੇ ਸਾਡਾ ਨਾ ਇਹ ਆ ਵੀ ਅਸੀਂ ਨਾ ਦੋ ਕੁ ਸੂਏ ਚੋ ਕੇ ਮੱਝ ਤੇ ਅਸੀਂ ਵੇਚ ਦਿੰਦੇ ਆ।
ਅੱਛਾ ਜੀ।
ਤੁਹਾਨੂੰ ਪਤਾ ਜਿਹੜੀਆਂ ਮੱਝਾਂ ਮਿਲਕਿੰਗ ਤੇ ਆਉਂਦੀਆਂ ਉਹ ਤੀਜਾ ਜਾਂ ਚੌਥੇ ਸੂਏ ਆਉਂਦੀਆਂ, ਤੇ ਦੂਜੇ ਸੂਏ ਵੀ ਆਪਣੇ ਕੋਲੇ ਅੱਜ 17 18 17 18 ਲੀਟਰ ਦੁੱਧ ਵਾਲੀਆਂ ਮੱਝਾਂ ਆਪਣੇ ਕੋਲ ਹੈਗੀਆਂ।
ਹਾਂਜੀ। ਵੀ ਮੌਜੂਦ ਆ ਫਾਰਮ ਤੇ ਇੱਥੇ?
ਹਾਂਜੀ ਹਾਂਜੀ, ਮੌਜੂਦ ਆ।
ਠੀਕ ਆ।
ਬਾਕੀ ਗਾਂ ਤੁਸੀਂ ਵਿਖਾ ਹੀ ਦਿੱਤੀਆਂ ਜਿਹੜਾ ਬਰੀਡਿੰਗ ਆ, ਉਹ ਡਾਇਮੰਡ ਦੇ ਬੱਚੇ ਆ ਵਿੱਚ ਇਹਦੇ, ਕੱਟੀਆਂ ਡਾਇਮੰਡ, ਜਿਵੇਂ ਆਹ ਕੱਟੀ ਖੜੀ ਆ ਸਾਹਮਣੇ, ਇਹ ਡਾਇਮੰਡ ਦੀ ਡਾਇਰੈਕਟ ਕੱਟੀ ਆ ਜੀ।
ਬਿਲਕੁਲ। ਬਿਲਕੁਲ ਜੀ।
ਮਤਲਬ ਕਿ ਸੀਮਨ ਦੀ, ਹਾਂਜੀ ਹਾਂਜੀ।
ਇਹ ਡਾਇਮੰਡ ਬੁੱਲ ਦੀ? ਇਹ ਸੀਮਨ ਦੀ ਹੈ ਜੀ। ਠੀਕ ਹੈ ਜੀ।
ਤੇ ਹੋਰ ਵੀ ਦੋ ਬੱਚੇ ਵਿੱਚ ਡਾਇਮੰਡ ਦੇ ਇਹਦੇ ਚ ਹੈਗੇ ਆ, ਤੇ ਉਹ ਜਿਹੜੇ ਤੁਹਾਨੂੰ ਉਧਰ ਵਿਖਾਤੇ ਛੋਟੇ ਬੱਚੇ, ਉਹ ਸਾਰੇ ਗਾਂ ਡਾਇਮੰਡ ਦੇ, ਡਾਇਮੰਡ ਦੀਆਂ ਪੋਤਰੀਆਂ ਆ ਗਈਆਂ ਗਾਂ।
ਠੀਕ ਹੈ ਜੀ। ਬਿਲਕੁਲ।
ਹਾਂਜੀ।
ਲਓ ਦੋਸਤੋ, ਟੋਟਲ ਰਲਾ ਮਿਲਾ ਕੇ ਜਿੰਨੇ ਵੀ ਐਨੀਮਲ ਤੁਸੀਂ ਸਾਹਮਣੇ ਦੇਖ ਰਹੇ ਜੇ ਫਾਰਮ ਦੇ ਵਿੱਚ, ਇਹ ਵੀਰ ਦੇ ਹੋਮ ਬਰੀਡ ਆ ਤੇ ਜਿਹੜਾ ਮੰਨ ਲਈਏ ਬਰੀਡਿੰਗ ਕਰਦੇ ਵੀਰ ਘਰੇ ਰੱਖਿਆ ਹੋਇਆ ਫਾਰਮ ਦਾ, ਠੀਕ ਹੈ ਜੀ। ਤੇ ਅੱਗੇ ਕਿਤੇ ਜੰਪ ਚਾਹੇ ਇਹਦੀ ਸਟਰਾ ਅੱਗੇ ਬਣਾਉਣ ਦੀ ਕੋਈ ਹੁਣ ਤੱਕ ਤਾਂ ਕੋਈ ਜਿਹੜੀ ਨਹੀਂ ਹੈਗੀ ਕੀ ਗੱਲਬਾਤ, ਠੀਕ ਹੈ ਜੀ ਫਿਲਹਾਲ। ਤੇ ਜਿਹੜੀ ਆ ਝੋਟੀ ਵੀਰ ਸੇਲ ਕਰਦਾ ਪਿਆ, ਤਕਰੀਬਨ ਇਹ ਬੌਲੇ ਤੋਂ ਦੋਸਤੋ ਸਾਫ਼ ਹੋ ਗਈ ਆ, ਤਿੰਨ ਕੁ ਡੰਗ ਦੀਆਂ ਚਵਾਈਆਂ ਹੋ ਗਈਆਂ ਨੇ ਤੇ 12 ਲੀਟਰ ਜਿਹੜਾ ਪਹਿਲੇ ਸੂਏ ਪਲੂਣ ਝੋਟੀ ਨੇ ਦੁੱਧ ਚਵਾਇਆ। ਬਾਕੀ ਮੈਂ ਇਹਦੇ ਤੇ ਆ ਜਾਣਾ ਪੂਰੀ। ਤੁਸੀਂ ਝੋਟੀ ਦਾ ਕੱਦ ਕਾਠ ਤੁਹਾਨੂੰ ਆਪਾਂ ਮੈਂਸ਼ਨ ਕਰ ਦਿੰਦੇ ਆ ਵੀ ਵੱਡੇ ਕੱਦ ਕਾਠ ਦੀ ਆ, ਢਾਂਚਾ ਢੂੰਚਾ ਚੰਗਾ ਝੋਟੀ ਦਾ। ਚਲੋ ਇੱਕ ਵਾਰੀ ਸੂ ਸਵਾ ਕੇ ਪਸ਼ੂ ਥੋੜੀ ਜਿਹੀ ਤਹਿ ਜੀ ਲਾ ਜਾਂਦੇ ਆ, ਉਹ ਤੁਸੀਂ ਆਪ ਅੰਡਰਸਟੈਂਡ ਕਰ ਲਿਓ ਗੱਲਬਾਤ। ਕੱਦ ਕਾਠ ਵੱਡਾ, ਬੇਲ ਬੁਲ ਸਪੈਸ਼ਲ ਆ, ਵਿਰਲ ਬੁਰਲ ਆਪਸੀ ਥਣਾਂ ਦੀ ਚੰਗੀ ਆ, ਠੀਕ ਆ ਜੀ। ਇੱਧਰੋਂ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਅੱਛਾ ਵੀਰ ਗੁਰਕੀਰਤ, ਇੱਕ ਇਹ ਵੀ ਗੱਲ ਤੁਸੀਂ ਨੋਟ ਕਰਾ ਦਿਓ, ਮਾਰਨਿੰਗ ਸੁਬਾਹ ਚਵਾਈ ਦੀ ਤੁਸੀਂ ਦੱਸਿਆ ਸੀ ਵੀ ਕਰ ਦਿੱਤੀ ਹੈ ਬੰਦਿਆਂ ਆਪਣੇ ਨੇ।
ਹਾਂਜੀ ਹਾਂਜੀ, ਚਵਾਈ ਹੋ ਗਈ ਹੈ ਜੀ। ਉਹਨਾਂ ਨੂੰ ਲੇਬਰ ਨੂੰ ਪਤਾ ਨਹੀਂ ਸੀਗਾ ਇਸ ਗੱਲ ਦਾ, ਮੈਂ ਤਾਂ ਉਹਨਾਂ ਨੂੰ ਕਿਹਾ ਸੀ ਨਾ ਚੋਇਓ, ਚਲੋ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਫਿਰ ਉਹ ਥੋੜੀ ਬਣਤਰ ਆ ਜਾਂਦੀ ਆ ਚੱਡੇ ਚੁੱਡੇ ਦੀ।
ਆ ਬਿਲਕੁਲ ਜੀ।
ਚਲੋ ਚਵਾਈ ਕਰਤੀ ਆ, ਤਿੰਨ ਡੰਗ ਚਵਾਈ ਹੋ ਗਈ ਇਹਦੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਨਾਲ ਦੀ ਨਾਲ ਹੀ ਆਪਾਂ ਇੱਕ ਵਾਰੀ ਥੋੜਾ ਜਿਹਾ ਇਹਨੂੰ ਖੋਲ ਕੇ ਤੋੜ ਕੇ ਦਿਖਾ ਦਈਏ, ਮਾੜਾ ਆਵਾਜ਼ ਮਾਰ ਦਈਏ ਜੀ। ਲਓ ਜੀ ਕਰੋ, ਠੀਕ ਹੈ ਜੀ। ਆ ਤੋੜ ਦੇ ਇਹਨੂੰ, ਤੋੜ ਦੇ ਲੰਮਾ ਥੋੜਾ ਜਿਹਾ
ਐਨੂੰ ਤੋਂ
ਆ ਤੋੜ ਦੇ ਇਹਨੂੰ, ਇੱਧਰ ਤੋੜ ਦੇ ਲੰਮਾ, ਇੱਧਰ ਤੋੜ ਦੇ।
ਤਾਂ ਘੁਮਾ ਦਿਓ ਇੱਧਰ, ਹੋਰ ਇੱਕ ਵਾਰੀ ਘੁਮਾ ਦਿਓ ਜੀ। ਠੀਕ ਆ ਜੀ। ਸੋ ਕੱਦ ਕਾਠ ਵਾਲੀ ਦੋਸਤੋ ਝੋਟੀ ਆ, ਫੁੱਲ ਵੱਡੀ ਹਾਈਟ ਲੈਂਥ ਦੇ ਵਿੱਚ, ਚੌੜਾ ਪਿੱਠ ਪੁੜਾ, ਬਾਕੀ ਮੁੱਢ ਤੋਂ ਬਿਲਕੁਲ ਚੌਰਸ ਲੇਵਾ। ਸੋ ਇੱਕ ਵਾਰੀ ਚੋਈ ਚਵਾਈ ਆ ਮਾਰਨਿੰਗ, ਉਹ ਤੁਹਾਨੂੰ ਆਪਾਂ ਵਿੱਚ ਨੋਟ ਕਰਾ ਦਿੱਤਾ ਸੀਗਾ ਵੀ ਮਾਰਨਿੰਗ ਸਵੇਰ ਕੋਈ 5-6 ਵਜੇ ਜਿਹੜੀ ਇਹਦੀ ਚਵਾਈ ਆ ਉਹ ਕਰ ਦਿੱਤੀ ਸੀਗੀ, ਠੀਕ ਆ। ਤੇ ਫਿਲਹਾਲ ਹੁਣ ਕੋਈ 10 ਕੁ ਵਜੇ ਦਾ ਸਮਾਂ, 9:30 10 ਕੁ ਵਜੇ ਦਾ ਟਾਈਮ ਆ, ਤੇ ਜਿਉਂ-ਜਿਉਂ ਦੋਸਤੋ ਸ਼ਾਮ ਨੂੰ ਇਹ ਚਵਾਈ ਦੇ ਵੱਲ ਜਾਊਗੀ, ਹਵਾਨਾ ਲੇਵਾ ਜਿਹੜਾ ਕਰਮਾਂ ਵਾਲੀ ਭਰ ਕੇ ਤਿਆਰ ਕਰ ਲੂਗੀ, ਠੀਕ ਆ। ਤੇ ਬਹੁਤ ਵਧੀਆ ਚੰਗੇ ਢਾਂਚੇ ਦੇ ਵਿੱਚ ਆ, ਵੱਡੀ ਝੋਟੀ ਆ। ਸੋ ਚਾਹਵਾਨ ਮੇਰੇ ਵੀਰ ਇੱਥੇ ਆਣ ਕੇ ਆਪਣੀ ਬੇਸ਼ੱਕ ਇੱਕ ਟਾਈਮ ਦੋ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ। 14 ਲੀਟਰ ਵੀ ਚੋਣ ਦੀ ਸੰਭਾਵਨਾ ਪੂਰੀ ਆ ਦੂਜੇ ਸੂਏ ਦੇ ਵਿੱਚ।
ਹਾਂਜੀ।
ਤੇ ਇਹ ਅੱਜ ਵੀਰ ਕਿੰਨੇ ਦੀ ਦੇਵਾਂਗੇ ਆਪਾਂ ਝੋਟੀ, ਕੀ ਮੁੱਲ ਰੱਖਿਆ ਇਹਦਾ?
ਇਹ ਵੀਰੇ 1,60,000 ਦੀ ਆਪਾਂ ਦੇ ਦਾਂਗੇ, ਬਾਕੀ ਮਾਣ ਤਾਨ ਕਰ ਦਾਂਗੇ ਵੀਰ ਦਾ, ਜਿਹੜੇ ਵੀ ਕੋਈ ਲੈਣ ਦਾ ਚਾਹਵਾਨ ਹੋਊਗਾ।
ਠੀਕ ਹੈ ਜੀ। 1,60,000 ਦੇ ਵਿੱਚੋਂ ਜੀ?
1,60,000 ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 1,60,000 ਦੇ ਵਿੱਚੋਂ ਮਾਣ ਤਾਨ ਵੀਰਾਂ ਦਾ ਵੀ ਆਪਾਂ ਕਰਾਂਗੇ, ਕੋਈ ਭਰਾ ਸੰਪਰਕ ਕਰੇ, ਛੋਟ ਛੱਪਾ ਹੋਊਗਾ ਜ਼ਰੂਰ, ਠੀਕ ਹੈ ਜੀ। ਬਾਕੀ ਚੰਗੀ ਝੋਟੀ ਆ, ਨੀਲੀ ਟੱਚ ਦੀ ਆ ਤੇ ਕੱਦ ਕਾਠ ਵੱਡਾ ਝੋਟੀ ਦਾ, ਠੀਕ ਹੈ ਜੀ। ਤੇ ਜ਼ਿਆਦਾ ਨਹੀਂ ਆਪਾਂ ਕਵਾਂਗੇ, ਪਹਿਲੇ ਸੂਏ 12 ਲੀਟਰ ਵੀਰਾਂ ਦਾ ਵੀ ਦੁੱਧ ਚਵਾਇਆ ਤੇ 13-14 ਲੀਟਰ ਉਮੀਦ ਕਰਦੇ ਆ, ਜਿੱਡਾ ਢਾਂਚਾ ਝੋਟੀ ਦਾ, ਜਿੱਡਾ ਪਿੱਠ ਪੁੜਾ ਜਾਂ ਜਿੰਨੀ ਗਰਾਜੀ ਆ ਜਾਂ ਜਿੰਨੀ ਨਸਲ ਜਾਤ ਵਿੱਚ ਆ, ਠੀਕ ਆ। ਤੇ ਇੱਕ ਵੀਰ ਗੁਰਕੀਰਤ ਆਪਣੇ ਨੰਬਰ ਜ਼ਰੂਰ ਸ਼ੇਅਰ ਕਰ ਦਈਏ, ਜਿਨ੍ਹਾਂ ਦੇ ਵੀਰਾਂ ਨੇ ਕਾਲ ਕਰਨੀ ਆਪਾਂ।
ਨੰਬਰ ਵੀਰੇ 9914209656। ਇਹ ਮੇਰਾ ਆਪਦਾ ਪਰਸਨਲ ਨੰਬਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਨਾਲ ਜਿਹੜਾ ਵੀਰ ਕੋਈ ਲੈਣ ਦਾ ਚਾਹਵਾਨ ਹੈਗਾ, ਉਹ ਗੱਲ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ ਗੁਰਕੀਰਤ, ਨਾਲ ਦੀ ਨਾਲ ਇੱਕ niliravi ਬਰੀਡ ਤੇ ਵੀ ਕੰਮ ਕਰਦੇ ਆ, ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਦੋ ਕੁ ਸਵਾਲ ਪੁੱਛਣੇ ਆ। niliravi ਬਰੀਡ ਤੇ ਵੀ ਕੰਮ ਆ ਆਪਣਾ, ਇੱਕ ਵਛੇਰੀਆਂ ਵਛੇਰੇ ਵੀ ਰੱਖੇ ਹੋਏ ਆ, ਤੇ ਕਿਹੜੀ ਆ ਪਿੱਛੋਂ ਬਾਪ ਵਾਲੇ ਪਾਸੋਂ ਕਿਹੜੀ ਸੀਰੀ ਦੇ ਬੱਚੇ ਆਪਣੇ ਕੋਲ ਵਛੇਰੇ ਵਛੇਰੀਆਂ ਜੀ?
ਇਹ ਵੀਰੇ ਵਛੇਰੀਆਂ, ਦੋ ਵਛੇਰੀਆਂ ਕਾਲੇ ਕਾਂਟੇ ਦੀਆਂ ਜੀ।
ਜੀ।
ਇੱਕ ਵਛੇਰਾ ਕਾਲੇ ਕਾਂਟੇ ਦਾ।
ਜੀ।
ਬਾਕੀ ਇੱਕ ਵਛੇਰੀ ਆ ਉਹ ਆਪਣੇ ਗੱਭਣ ਆ ਜੀ ਦੇਵਰਾਜ ਰਣੀਏ ਤੋਂ।
ਠੀਕ ਹੈ ਜੀ।
8 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ ਜੀ।
ਉਹ ਆਪ ਸ਼ੋਅ ਘੋੜੇ ਦੀ ਆ।
ਠੀਕ ਹੈ ਜੀ।
ਹਾਂਜੀ, ਇਹ ਰਾਜਸਥਾਨ ਦੀ ਬਰੀਡ ਆ, ਮਾਰਵਾੜੀ ਘੋੜੀਆਂ ਸਾਰੀਆਂ ਹੀ ਆਪਣੇ ਕੋਲੇ।
ਠੀਕ ਹੈ ਜੀ।
ਬਾਕੀ ਉਧਰ ਘਰ ਵਾਲੇ ਬੰਨੇ ਆ ਜੀ, ਉਧਰ ਆਪਾਂ ਆਜੋ, ਉਧਰ ਵੀ ਗੇੜਾ ਮਾਰ ਲਈਏ।
ਠੀਕ ਹੈ। ਆ ਬਿਲਕੁਲ ਜੀ, ਆਜੋ। ਲਓ ਦੋਸਤੋ, ਇਧਰਲੇ ਪਾਸੇ ਫਾਰਮ ਵੀਰ ਹੋਣਾਂ ਦਾ, ਤੇ ਇੱਕ ਵੀਰ ਗੁਰਕੀਰਤ ਇੱਧਰ ਮੋਟੇ ਤੌਰ ਤੇ ਆਪਾਂ ਝਾਤ ਮਰਵਾ ਦਈਏ, ਜਿਹੜੀ ਮੈਂ ਤਾਂ ਆਉਂਦਿਆਂ ਸਾਰ ਵੀ ਆ ਜੱਜਮੈਂਟ ਕਰ ਲਈ ਸੀ ਵੀ ਜਿਵੇਂ ਕੋਠੀ ਕਾਠੀ ਛੱਤੀ ਆ, ਇਹ ਸਪੈਸ਼ਲ ਆਪਣੇ ਘੋੜਿਆਂ ਘੋੜੀਆਂ ਵਾਸਤੇ ਤੇ ਮਾਲ ਵਾਸਤੇ ਇਹ ਪਸ਼ੂ ਵੀ ਇੱਧਰ ਬੰਨ੍ਹਦੇ ਆ, ਮੱਝਾਂ ਵੀ?
ਹਾਂਜੀ ਹਾਂਜੀ ਹਾਂਜੀ, ਇਹ ਘੋੜਿਆਂ ਦਾ ਜੀ। ਨਹੀਂ, ਪਸ਼ੂਆਂ ਵਾਸਤੇ ਇੱਧਰ ਆ ਵੀਰ ਜੀ। ਆਹ ਦੇਖੋ, ਆਹ ਜਿਹੜੀ ਇੱਧਰ ਸਾਰਾ ਇਹ ਪਸ਼ੂਆਂ ਵਾਸਤੇ ਆ ਜਿਹੜਾ, ਤੇ ਆਹ ਸਾਰਾ ਘੋੜੀਆਂ ਦਾ ਬਣਾਇਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਦੋਸਤੋ, ਬਹੁਤ ਵਧੀਆ ਪ੍ਰੋਜੈਕਟ ਵੀਰ ਹੋਣਾਂ ਦਾ। ਇੱਧਰ ਜਿੰਨਾ ਵੀ ਤੁਸੀਂ ਵੇਖੋਗੇ ਆ ਕੈਬਨ ਬਣੇ ਵੱਖੋ ਵੱਖਰੇ, ਠੀਕ ਹੈ ਜੀ। ਇਹ ਖਾਨੇ ਬਣੇ ਹੋਏ ਆ ਕੱਟੀਆਂ ਤੇ ਫੀਮੇਲ ਕਾਫ ਹੀਫਰ ਵਾਸਤੇ, ਬਾਕੀ ਅਡਲਟ ਜਿਹੜੇ ਪਸ਼ੂ ਆ ਵੱਡੇ ਆ, ਠੀਕ ਹੈ ਜੀ। ਇੱਕ ਪਾਸੇ ਝੋਟੀਆਂ ਤੇ
ਹਾਂਜੀ, ਅਸੀਂ ਬੰਨ੍ਹਦੇ ਨਹੀਂਗੇ, ਘੱਟ ਬੰਨ੍ਹਦੇ ਆ। ਜਿਹੜੇ ਚੋਣ ਵਾਲੇ ਪਸ਼ੂ ਆ, ਜਿਹੜੇ ਸਿਰਫ ਚਵਾਈ ਵਾਲੇ, ਉਹੀ ਬੰਨ੍ਹੀਦੇ।
ਠੀਕ ਹੈ ਜੀ।
ਬਾਕੀ ਆ ਪਾਣੀ ਆ ਵਿੱਚ, ਖੇਲਾਂ ਵਿੱਚ ਇਹ ਬਣਾਈਆਂ, ਉਧਰ ਸਾਰੇ ਖੁੱਲ੍ਹਾ ਰਹਿੰਦਾ ਮਾਲ।
ਆ ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਘੋੜੀਆਂ ਦਾ ਇੱਧਰ ਬਣਾਇਆ, ਅੰਦਰ ਕਮਰੇ ਜਿਹੜੇ ਬਣੇ ਹੋਏ ਆ।
ਲਓ ਜੀ, ਲਓ ਵੀ ਦੋਸਤੋ, ਇੱਧਰ ਇੱਕ ਵਾਰੀ ਤੁਸੀਂ ਮਾਰੋ ਝਾਤ, ਮੋਟੇ ਤੌਰ ਤੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਵਧੀਆ ਦੋਸਤੋ, ਇੱਧਰ ਇੱਕ ਵੀਰ ਨੇ ਬਿਲਕੁਲ ਛਤੌਤ ਕੀਤੀ ਆ, ਬਹੁਤ ਸੋਹਣਾ ਚੰਗੀ ਰੀਝ ਨਾਲ ਕੰਮ ਕਰਦੇ ਆ, ਠੀਕ ਆ ਜੀ। ਆ ਵੇਖੋ ਤੁਸੀਂ ਘੋੜੀਆਂ ਦੇ ਕੱਲੇ ਕੱਲੇ ਆ ਪਾੜ ਬਣੇ ਹੋਏ ਆ, ਠੀਕ ਆ ਜੀ। ਇਧਰ ਦੇ 15 ਬਾਈ 20 ਤੇ ਇਹਦੇ 'ਚ ਐਡਜਸਟ ਕਿੰਨੇ ਹੁੰਦੇ?
ਇਹ 15 ਬਾਈ 20 ਦੇ ਕਮਰੇ ਆ ਜੀ, ਚਾਰ ਕਮਰੇ ਆ। ਦੋ ਤਿੰਨ ਵੀ ਹੋ ਜਾਂਦੇ ਆ ਜੀ, ਪਰ ਦੋ, ਹਾਂਜੀ, ਜਾਂ ਅਸੀਂ ਦੋ ਹੀ ਰੱਖਦੇ ਆ, ਤਿੰਨ ਫਿਰ ਜ਼ਿਆਦਾ ਲੜਦੇ ਲੁੜਦੇ ਆ ਜੀ ਆਪਸ 'ਚ।
ਜਾਂ ਦੋ ਤਿੰਨ ਦੇ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਸ਼ੌਂਕ ਨਾਲ ਦੋਸਤੋ ਇਹ ਕੰਮ ਕਾਰ ਕੀਤਾ, ਠੀਕ ਆ, ਕੀਤਾ ਜਾਂਦਾ, ਠੀਕ ਆ ਜੀ। ਜਿਹੜੇ ਵੀਰਾਂ ਨੂੰ ਸ਼ੌਂਕ ਆ ਸੋ ਉਹਨਾਂ ਨੂੰ ਭਲੀ ਭਾਂਤ ਸਾਰਿਆਂ ਨੂੰ ਪਤਾ ਹੀ ਆ, ਠੀਕ ਆ ਜੀ। ਬਹੁਤ ਵਧੀਆ ਚੰਗੇ ਖੁੱਲੇ ਹਵਾਦਾਰ ਫੁੱਲ ਬਟਾ ਫੁੱਲ ਤੇ ਬਹੁਤ ਵਧੀਆ ਚੰਗੀ ਰਿਹਾਇਸ਼ ਇਹ ਜੋ ਜਿਹੜੇ ਘੋੜੇ ਘੋੜੀਆਂ ਵਾਸਤੇ ਵੀਰ ਉਹਨਾਂ ਨੇ ਬਣਾਈ ਆ। ਸੋ ਬਹੁਤ ਖੂਬਸੂਰਤ ਲੱਗਾ ਵੇਖ ਕੇ, ਬਹੁਤ ਵਧੀਆ ਚੰਗਾ ਕੰਮ ਕਰਦੇ ਪਏ ਆ। ਤੇ ਇੱਧਰ ਮਾਲ, ਇੱਧਰ ਪਸ਼ੂਆਂ ਦਾ ਜਿਹੜਾ ਆ ਤੁਸੀਂ ਸ਼ੈੱਡ ਵੇਖ ਸਕਦੇ ਹੋ। ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਜਿਹੜਾ ਦਿਖਾਏ ਆ ਘੋੜੇ ਜਾਂ ਵਛੇਰੀਆਂ ਦੀ ਗੱਲ ਕਰ ਲਈਏ, ਤੇ ਘਰੇ ਵੀ ਹੈਗੇ ਵੀਰ ਆਪਣੇ ਕੋਲ, ਉਹ ਵੀ ਦਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ।
ਅੱਛਾ ਵੀਰ, ਵਛੇਰੀਆਂ ਕਿੰਨੀਆਂ ਕੁ ਹੁਣ ਆਪਣੇ ਕੋਲ ਹੈਗੀਆਂ ਜਿਹੜੀਆਂ ਅੱਜ ਮੌਜੂਦ?
ਇਹ ਵੀਰੇ ਪੂਰੇ ਆਪਣੇ ਕੋਲੇ ਨਾ 8 ਨਗ ਆ ਜੀ, ਇਹਨਾਂ ਚੋਂ ਇੱਕ ਸੇਲ ਕਰਤਾ, ਉਹ ਖੜਾ ਆਪਣੇ ਕੋਲੇ ਹੀ ਵਛੇਰਾ ਕਾਲੇ ਕਾਂਟੇ ਦਾ, ਤੇ ਉਹ ਸੇਲ ਕਰਤਾ ਹੋਇਆ, ਉਹ ਲੈ ਕੇ ਨਹੀਂ ਗਿਆ, ਇੱਕ ਦੋ ਦਿਨਾਂ ਤੱਕ ਲੈ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਇੱਧਰ ਆ ਜੀ ਇਹ ਘੋੜੀਆਂ, ਜਿਵੇਂ ਆਹ ਪ੍ਰਭਾਤ ਦੀ ਆ ਵਛੇਰੀ, ਇਹ 22 ਕੁ ਮਹੀਨਿਆਂ ਦੀ ਆ ਜੀ।
ਠੀਕ ਹੈ, ਠੀਕ। ਅੱਛਾ, ਇਹ ਪ੍ਰਭਾਤ ਦੀ ਵਛੇਰੀ ਹੈ, ਠੀਕ ਹੈ।
ਹਾਂਜੀ।
22 ਮਹੀਨਿਆਂ ਦੀ ਉਮਰ ਇਹਦੀ, ਠੀਕ ਹੈ।
ਹਾਂਜੀ ਹਾਂਜੀ, ਇਹਦੀ ਉਮਰ 22 ਮਹੀਨੇ ਆ ਜੀ। ਉਹ ਘੋੜੀ ਆ ਜੀ ਜਿਹੜੀ, ਤਕਰੀਬਨ ਉਹਦੇ ਹੀ ਆਪਣੇ ਕੋਲੇ 4 ਬੱਚੇ ਆ।
ਹਾਂਜੀ।
ਹਾਂਜੀ। ਆਹ ਵਛੇਰੀਆਂ ਵਾ, ਆਹ ਵਿੱਚ ਵਾਲੀ ਵਛੇਰੀ ਜਹਾਂਗੀਰ ਦੀ ਆ ਜੀ।
ਆਹ ਜਿਹਦੇ ਬਲੇਜ ਆ ਹਨਾ, ਹਾਂ
ਹਾਂਜੀ ਹਾਂਜੀ, ਇਹ ਜਹਾਂਗੀਰ ਦੀ ਆ ਤੇ ਇਹ ਦਿਲਬਾਗ ਰਣੀਏ ਤੋਂ ਗੱਭਣ ਆ ਜੀ 8 ਮਹੀਨਿਆਂ ਦੀ।
ਠੀਕ ਹੈ ਵੀਰੇ।
ਇਹ ਤੇ ਜਿਹੜੀ ਉਧਰ ਸ਼ੋਕ ਵਾਲੀ ਆ, ਇਹ ਦੋਵੇਂ ਇੱਕੋ ਦਿਨ ਇੱਕੋ ਟਾਈਮ ਤੇ ਮਿਲੀਆਂ, 5-7 ਮਿੰਟਾਂ ਦੇ ਫਰਕ ਤੇ। ਆਹ ਭਾਰਤ ਰਤਨ ਦੀ ਆ ਜੀ, ਆਹ ਜਿਹੜੀ ਵਛੇਰੀ ਇੱਧਰਲੇ ਬੰਨੇ।
ਠੀਕ ਹੈ। ਆਹ ਭਾਰਤ ਰਤਨ ਦੀ ਆ ਗਈ ਆ।
ਹਾਂਜੀ, ਆਹ ਮਾਂ ਵਾ ਜੀ ਇਹਨਾਂ ਦੀ, ਉਹ ਘੋੜੀ ਜਿਹੜੀ ਪਰਾਂ ਖੜੀ ਆ।
ਠੀਕ ਹੈ ਜੀ। ਇਹਨਾਂ ਦੋਵਾਂ ਦੀ?
ਇਹ ਵਿਚਲੀ ਵਛੇਰੀ ਦੀ ਵੀ, ਇੱਧਰ ਵਾਲੀ ਆਹ ਵਛੇਰੀ ਪ੍ਰਭਾਤ ਵਾਲੀ, ਤੇ ਦੋ ਜਿਹੜੀਆਂ ਕਾਂਟੇ ਵਾਲੀਆਂ ਉੱਧਰ ਖੜੀਆਂ।
ਹਾਂ। ਅੱਛਾ ਜੀ,
ਹਾਂਜੀ, ਇਹ ਚੌਂ ਦੀ ਮਾਂ ਵਾ, ਇੱਕ ਵਛੇਰੀ ਇਹਦੀ ਸੇਲ ਕਰਤੀ ਸੀ ਆਪਾਂ।
ਅੱਛਾ ਜੀ। ਵੀ ਚਾਰ ਵਛੇਰੀਆਂ ਇਹਦੇ ਪੇਟੋਂ ਆ ਗਈਆਂ ਆਪਣੇ ਕੋਲ, ਇੱਕ ਪੰਜਵੀਂ ਸੇਲ ਕਰਤੀ ਆ।
ਹਾਂਜੀ ਹਾਂਜੀ ਹਾਂਜੀ, ਪੰਜਵੀਂ ਇੱਕ ਸੇਲ ਕਰਤੀ ਸੀ।
ਠੀਕ ਹੈ ਜੀ, ਠੀਕ ਹੈ।
ਆਹ ਪ੍ਰਭਾਤ ਦੀ ਆ ਜੀ, ਚੰਗੇ ਕੱਦ ਕਾਠ ਦੀ ਵਛੇਰੀ ਆ।
ਆਹ ਦੇਖੋ ਜੀ, ਬਹੁਤ ਸੋਹਣੇ ਕੱਦ ਕਾਠ ਆ।
ਹਾਂਜੀ, 22-23 ਮਹੀਨੇ।
ਇਹ ਮਤਲਬ ਕਿ ਤਕਰੀਬਨ ਇਹ 22-23 ਮਹੀਨਿਆਂ ਦੀ ਜਿਹੜੀ ਆਹ ਦੋ, ਇਹਨਾਂ ਦੀ ਉਮਰ ਕਿੰਨੀ ਕਿੰਨੀ ਹੋਊਗੀ?
ਇਹ ਜਿਹੜੀ ਆ ਵਿੱਚ ਵਾਲੀ ਆ ਜੀ, ਆ ਜਿਹੜੀ ਇਹ ਜਹਾਂਗੀਰ ਦੀ ਆ ਤੇ ਇਹਦੀ ਉਮਰ 40 ਕੁ ਮਹੀਨਿਆਂ ਦੀ ਉਮਰ ਹੈਗੀ ਆ ਜੀ।
ਹਾਂਜੀ, ਠੀਕ ਹੈ ਜੀ।
ਤੇ ਜਿਹੜੀ ਆਹ ਵਾ ਇਹਦੀ 45-46, ਇੱਕ ਸੂਆ ਸੂਈ ਆ ਜੀ, ਉਹਨੇ ਅਜੇ ਹੁਣ ਸੂਣਾ ਵਾ ਪਹਿਲਾ ਸੂਆ।
ਹਾਂ, ਪਹਿਲਾ ਸੂਆ ਸੂਣੀ ਆ।
ਹਾਂਜੀ ਹਾਂਜੀ, ਇਹ ਮੇਰਾ ਇੱਕ ਦੋਸਤ ਆ ਜੀ ਫਰੀਦਕੋਟ ਤੋਂ, ਵੀਰ ਆਪਣਾ ਗੈਰੀ ਚਮੇਲੀ ਆ, ਇਹ ਸਭ ਉਸੇ ਵੀਰ ਦੀ ਦੇਣ ਆਪਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ। ਆਹ ਬਸ ਠੀਕ ਆ।
ਹਾਂ, ਉਹਨੇ ਹੀ ਆਪਾਂ ਨੂੰ ਇੱਧਰਲੇ ਬੰਨੇ ਲੈ ਕੇ ਆਂਦਾ ਮਾਰਵਾੜੀ, ਅਸੀਂ ਪਹਿਲਾਂ ਨੁਕਰੇ ਰੱਖਦੇ ਸੀਗੇ।
ਆ ਠੀਕ ਹੈ ਜੀ।
ਹਾਂ, ਉਹਨੇ ਹੀ ਇਹਨੂੰ ਆਪਾਂ ਨੂੰ ਗਾਈਡ ਕਰਕੇ ਇੱਧਰ ਲੈ ਕੇ ਆਂਦਾ ਵੀ ਜਾਣੀ ਕਿ ਆਪਣਾ ਘਰ ਵਾਲਾ ਹੀ ਆ ਵੀਰ ਨਾਲ, ਘਰ ਨਾਲੋਂ ਵੀ ਜ਼ਿਆਦਾ ਵਾ, ਭਰਾਵਾਂ ਨਾਲੋਂ ਵੀ ਆਪਣਾ ਵੱਧ ਕੇ ਆ ਵੀਰ ਨਾਲ।
ਆਹ ਠੀਕ ਹੈ,
ਹਾਂਜੀ, ਉਹਨੇ ਹੀ ਆਪਾਂ ਨੂੰ ਇਹ ਗਾਈਡ ਕਰਕੇ ਸਾਰਾ ਇੱਧਰ ਮਾਰਵਾੜੀ ਵਾਲੇ ਬੰਨੇ ਲੈ ਕੇ ਆਇਆ।
ਠੀਕ। ਅੱਛਾ ਵੀਰ, ਸਮੇਂ ਸਮੇਂ ਨਾਲ ਚੀਜ਼ ਸੇਲ ਵੀ ਕਰ ਦਿੰਦੇ ਆ, ਜਿਵੇਂ ਆਪਾਂ ਰੱਖੇ ਹੋਏ ਆ ਜਾਂ ਵਛੇਰੀਆਂ ਜਾਂ ਵਛੇਰੇ ਆਉਂਦੇ ਆ?
ਅਜੇ ਤੱਕ ਨਹੀਂ ਕੋਈ ਵੀ ਸੇਲ ਕੀਤਾ ਜੀ, ਇੱਕ ਹੀ ਵਛੇਰਾ ਕਾਲੇ ਕਾਂਟੇ ਦਾ ਸੇਲ ਕੀਤਾ ਪਹਿਲਾ ਜਿਹੜਾ ਹੁਣ, ਤੇ ਅਜੇ ਤੱਕ ਤਾਂ ਜਿੰਨੀ ਵੀ ਆ ਬਰੀਡਿੰਗ ਕੀਤੀ ਆ ਤੇ ਸਾਰੀ ਅਜੇ ਤੱਕ ਤਾਂ ਘਰੇ ਹੀ ਰੱਖਿਆ ਸਟਾਕ, ਹੁਣ ਗਾਂਹ ਵੇਖਾਂਗੇ।
ਠੀਕ ਹੈ ਜੀ, ਠੀਕ ਆ ਜੀ। ਹਾਂ, ਠੀਕ ਆ ਜੀ, ਠੀਕ ਆ।
ਹਾਂਜੀ, ਫਿਰ ਤੁਹਾਨੂੰ ਪਤਾ ਜ਼ਿਆਦਾ ਸਾਹਮਣੇ ਵੀ ਔਖੇ, ਲੇਬਰ ਪ੍ਰੋਬਲਮ ਹੋਰ ਕਈ ਗੱਲਾਂ।
ਬਹੁਤ ਜੀ ਬਹੁਤ।
ਹਾਂਜੀ
ਲਓ ਦੋਸਤੋ, ਬਹੁਤ ਵਧੀਆ ਚੰਗੀ ਬਰੀਡ ਤੇ ਕੰਮ ਕਰਨਾ ਵੀਰ ਦਾ ਸ਼ੌਂਕ ਆ। ਨਾਲ ਦੀ ਨਾਲ ਤੁਹਾਨੂੰ ਵਛੇਰੇ ਵਛੇਰੀਆਂ ਆਪਾਂ ਦਿਖਾਈਆਂ ਨੇ, ਜਿਹੜੀਆਂ ਅੱਗੇ ਗੱਭਣ ਵੀ ਆ, ਚੰਗੇ ਟੌਪ ਟੌਪ ਦੇ ਚੰਗੇ ਹਾਰਸ ਤੋਂ ਜਿਹੜੀਆਂ ਦੋਸਤੋ ਗੱਭਣ ਆ, ਜਿਨ੍ਹਾਂ ਦਾ ਕਾਫੀ ਵੱਡਾ ਨਾਮ ਆ, ਠੀਕ ਆ ਜੀ, ਪੰਜਾਬ ਦੇ ਵਿੱਚ ਗੱਲ ਕਰ ਲਈਏ ਤੇ ਮੇਲਿਆਂ ਦੇ ਵਿੱਚ ਤੁਸੀਂ ਉਹਨਾਂ, ਠੀਕ ਆ ਜੀ, ਹਾਰਸ ਨੂੰ, ਉਹਨਾਂ ਨੂੰ ਘੋੜਿਆਂ ਨੂੰ ਆਮ ਤੁਸੀਂ ਦੇਖਦੇ ਰਹਿੰਦੇ ਹੋ। ਸੋ ਕਾਫੀ ਵਧੀਆ ਚੰਗਾ ਸ਼ੌਂਕ ਆ ਵੀਰ ਦਾ। ਸੋ ਵੱਡਾ ਫਾਰਮ ਆ, ਪਿੰਡ ਫਤਿਹਗੜ੍ਹ ਸਭਰਾ, ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ। ਤੇ ਨਾਲ ਦੀ ਨਾਲ ਇੱਕ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਈ, ਉਹ ਵੀਰ ਸੇਲ ਕਰਦੇ ਨੇ ਘਰੋਂ ਅੱਜ। ਤੇ ਬਾਕੀ ਬਹੁਤ ਵਧੀਆ ਚੰਗਾ ਕੰਮ ਆ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਵੀਰ ਦਾ, ਤੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ। ਤੇ ਓਕੇ ਵੀਰ ਗੁਰਕੀਰਤ, ਹੁਣ ਆਪਾਂ ਇਜਾਜ਼ਤ ਲੈਣੀ ਆ ਤੁਹਾਡੇ ਤੋਂ ਵੀਰ।
ਹਾਂਜੀ ਹਾਂਜੀ।
ਮਿਹਰਬਾਨੀ ਤੁਹਾਡੀ ਸਮਾਂ ਕੱਢਣ ਵਾਸਤੇ ਵੀਰ।
ਠੀਕ ਠੀਕ, ਮਿਹਰਬਾਨੀ ਭਰਾ ਤੁਹਾਡੀ।
ਠੀਕ ਹੈ ਵੀਰ ਜੀ।